ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਈ ਰੂਪਾ, ਭਾਈ ਰੂਪਾ ਪਿੰਡ ਬਠਿੰਡੇ ਜ਼ਿਲ੍ਹੇ ਦਾ। ਇਹਦੇ ਨੇੜੇ ਗੁੰਮਟੀ ਕਲਾਂ ਵੀ ਰਹਿ ਜਾਂਦਾ, ਜਲਾਲ ਵੀ ਇਹਦੇ ਨੇੜੇ ਹੈ। ਆਦਮਪੁਰੇ ਤੋਂ ਸਿੱਧੀ ਸੜਕ ਜਿਹੜੀ ਦਿਆਲਪੁਰਾ ਹੋ ਕੇ ਅੱਗੇ ਭਾਈ ਰੂਪਾ ਤੇ ਫਿਰ ਫੂਲ ਰਾਮਪੁਰੇ ਵਾਲੇ ਪਾਸੇ ਨੂੰ ਨਿਕਲ ਜਾਂਦੀ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਜੀ ਹੋਰੀ ਪਸ਼ੂ ਪਾਲਣ ਦਾ ਕੰਮ ਖੇਤੀਬਾੜੀ ਦੇ ਨਾਲ ਨਾਲ ਕਰਦੇ ਆ। ਇਹਨਾਂ ਨੂੰ ਇੱਥੇ ਸ਼ੌਂਕ ਹੈ ਚੰਗੇ ਪਸ਼ੂਆਂ ਦਾ। ਵੀਡੀਓ 'ਚ ਡਿਟੇਲ ਜਿਹੜੇ ਵੀਰ ਨੇ ਦੱਸਣੀ ਹੈ, ਉਸ ਬਾਈ ਕੋਲ ਵੀ ਬੜੀਆਂ ਚੰਗੀਆਂ ਮੱਝਾਂ ਹੁਣ ਤੱਕ ਜਿੰਨੀਆਂ ਵੀਡੀਓ ਬਣਾਈਆਂ ਉਹਨਾਂ 'ਚ ਦੇਖੀਆਂ, ਤੇ ਉਹਨਾਂ ਦੇ ਅੱਜ ਬ੍ਰਦਰ ਕੋਲੇ ਵੀਡੀਓ ਬਣਾ ਰਹੇ ਹਾਂ। ਤੇ ਇਸ ਬਾਈ ਕੋਲ ਵੀ ਮੇਰੀ ਦੂਜੀ ਵੀਡੀਓ ਹੈ। ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀ ਸ਼ਾਇਦ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ, ਬੜੀ ਚੰਗੀ ਮੱਝ ਉਦੋਂ ਇਹਨਾਂ ਨੇ ਵਿਕਾਊ ਕੀਤੀ ਸੀ। ਅੱਜ ਫੇਰ ਤੁਹਾਨੂੰ ਇਹ ਮੱਝ ਦਿਖਾਊਂਗਾ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸੰਦ ਜਿਹਨੂੰ ਆਜੂ ਉਹਦਾ ਹੱਕ ਆ ਵੀ ਉਹ ਤਸੱਲੀ ਕਰੇ ਤੇ ਆਪਦੀ ਸਮਝ ਨਾਲ ਖਰੀਦੇ। ਨੰਬਰ ਸਕਰੀਨ ਉੱਤੇ ਚੱਲੂਗਾ। ਅੱਜ ਦੀ ਵੀਡੀਓ ਦੀ ਇਹ ਮੱਝ ਵਿਕਰੀ ਵਾਸਤੇ ਸੂਣ ਦੀਆਂ ਇਹ ਬਿਲਕੁਲ ਤਿਆਰੀਆਂ ਜੀਆਂ 'ਚ ਹੀ ਹੈ। ਬਾਕੀ ਤੋਰ ਕੇ ਦਿਖਾ ਦੂੰਗਾ, ਡਿਟੇਲ ਪੁੱਛ ਦਿੰਦਾ। ਆਓ ਇਨਫੋਰਮੇਸ਼ਨ ਇਹਦੇ ਬਾਰੇ ਲਈਏ, ਫਿਰ ਇਹ ਖੋਲ ਕੇ ਤੋਰਦੇ ਹਾਂ। ਜਗਜੀਤ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਬਾਈ ਜੀ ਹੋਰਾਂ ਦਾ ਕੀ ਨਾਮ ਆ ਜਿਨ੍ਹਾਂ ਕੋਲ ਵੀਡੀਓ ਬਣ ਰਹੀ ਹੈ?
ਸੁਖਪਾਲ ਆ ਜੀ, ਭਾਈ ਆ ਮੇਰਾ ਛੋਟਾ ਜੀ।
ਤੁਹਾਡੇ ਬ੍ਰਦਰ ਹੀ ਹੈ?
ਹਾਂਜੀ ਹਾਂਜੀ।
ਠੀਕ ਹੈ। ਜਗਜੀਤ ਭਾਈ, ਇਹਨਾਂ ਨੂੰ ਵੀ ਫਿਰ ਸ਼ੌਂਕ ਚੰਗੀਆਂ ਮੱਝਾਂ ਦਾ ਤੁਹਾਡੇ ਵਾਂਗੂ ਹੈ?
ਹਾਂਜੀ ਹਾਂਜੀ।
ਅੱਛਾ, ਅੱਜ ਇੱਕ ਮੱਝ ਵੇਚਣ ਲੱਗੇ ਹੋ, ਕਿੰਨਵਾਂ ਸੂਆ ਇਹਨੇ ਸੂਣਾ?
ਇਹ ਚੌਥੇ ਸੂਏ ਸੂਣਾ ਬਾਈ ਹੁਣ।
ਚੌਥਾ ਸੂਆ ਸੂਗੀ।
ਹਾਂਜੀ ਹਾਂਜੀ।
ਅੱਛਾ ਬਾਈ, ਦਿਨ ਅੰਦਾਜ਼ਾ ਕਿੰਨੇ ਲੈ ਸਕਦੀ ਹੈ?
ਦਿਨ ਟਾਈਮ ਤਾਂ ਬਸ ਪੂਰਾ ਹੀ ਹੈ ਇਹਦਾ, ਇਹ ਬਸ ਇੱਕ ਅੱਧੇ ਦਿਨ 'ਚ ਹੀ ਸੂ ਪੈਣਾ ਇਹਨੇ।
ਠੀਕ ਹੈ, ਤਿਆਰੀ 'ਚ ਹੀ ਹੈ ਸੂਣ ਦੀ ਤਾਂ ਫਿਰ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਦੁੱਧ ਦਾ ਕੀ ਰਿਕਾਰਡ ਆ ਪਿਛਲੇ ਸੂਏ ਦਾ?
ਦੁੱਧ ਇਹਦਾ ਹੈਗਾ ਜੀ ਸਾਢੇ ਉੱਨੀ ਵੀਹ ਕਿੱਲੋ ਦੁੱਧ ਆ ਜੀ।
ਪਿਛਲੇ ਸੂਏ 'ਚ ਇਹਨੇ ਦਿੱਤਾ।
ਹਾਂਜੀ ਹਾਂਜੀ।
ਅੱਛਾ, ਇਹ ਹੁਣ ਸੂਣ ਦੀਆਂ ਬਿਲਕੁਲ ਤਿਆਰੀਆਂ, ਹਵਾਨਾ ਇਹ ਇਸ ਤਰ੍ਹਾਂ ਹੀ ਰੱਖਦੀ ਹੈ ਜਾਂ ਹੋਰ ਭਰੂਗੀ ਇਹ?
ਨਾ ਬਸ ਇਹ ਭਰੂਗੀ ਜੀ ਹੋਰ ਹੁਣ ਜਿਵੇਂ ਜਿਵੇਂ ਇਹ ਮੰਨ ਲਾ ਕੱਲ੍ਹ ਤੱਕ ਸੂ ਪੂਗੀ, ਪੂਰਾ ਇਹਨੇ ਐਂ ਠੋਸ ਕਰ ਜਾਣਾ, ਕੱਲਾ ਕੱਲਾ ਥਣ ਕਰ ਜੂਗੀ ਅਤੇ ਪੂਰੇ ਲੰਮੇ ਟਾਈਮ ਵਾਲੀ ਮੱਝ ਆ ਜੀ ਇਹ।
ਹਾਂ, ਠੀਕ ਹੈ, ਠੀਕ ਹੈ। ਅੱਛਾ, ਦੁੱਧ ਕਿੰਨਾ ਕੁ ਟਾਈਮ ਪਿਆ ਜਾਂਦੀ ਗੱਭਣ ਹੋਣ ਤੋਂ ਬਾਅਦ?
ਦੁੱਧ ਤਾਂ ਛੱਡਣੀ ਪੈਂਦੀ ਹੈ ਜੀ। ਐਤਕੀ ਵੀ ਸੱਤ ਕਿੱਲੋ ਤੋਂ ਡਰਾਈ ਕਰੀ ਆ ਪੂਰੀ, ਜਦੋਂ ਅੱਠ ਮਹੀਨਿਆਂ ਦੀ ਹੋ ਗਈ ਸੀਗੀ, ਸੱਤ ਕਿੱਲੋ ਤੋਂ ਡਰਾਈ ਕਰੀ ਆ ਜਮਾਂ ਤੂੜੀ 'ਤੇ ਲਿਆ ਕੇ।
ਠੀਕ ਹੈ, ਠੀਕ ਹੈ।
ਹਾਂਜੀ।
ਦੋਸਤੋ, ਇਹ ਗੱਲ ਜਦੋਂ ਆਫ ਕੈਮਰਾ ਸੀ ਬਾਈ ਨਾਲ ਗੱਲਾਂ ਬਾਤਾਂ ਕਰ ਰਹੇ ਸੀ, ਵੀਰ ਇੱਥੇ ਹੀ ਖੜੇ ਆ ਸਾਹਮਣੇ। ਬਾਈ ਕਹਿੰਦਾ ਵੀ ਸਾਨੂੰ ਇਹ ਸੀਗਾ ਵੀ ਇਹ ਮੱਝ ਨੂੰ ਆਪਾਂ ਦੁੱਧੋਂ ਕਿਵੇਂ ਛੱਡਾਂਗੇ। ਅੱਠਵੇਂ ਮਹੀਨੇ 'ਚ ਸੱਤ ਕਿੱਲੋ ਦੁੱਧ ਸੀ ਇਹਦੇ ਥੱਲੇ, ਦੋ ਮਹੀਨੇ ਸੂਣ 'ਚ ਰਹਿੰਦੇ ਸੀ ਤੇ ਡਰਾਈ ਮਤਲਬ ਉਵੇਂ ਜਿਵੇਂ ਆਪਾਂ ਤੂੜੀ ਪਾ ਕੇ ਸ਼ੁਰੂ ਕਰਦੇ ਹਾਂ ਤਾਂ ਉਸ ਤਰੀਕੇ ਨਾਲ ਇਹਦੀ ਫੀਡ ਘਟਾ ਕੇ ਫਿਰ ਇਹਨੂੰ ਡਰਾਈ ਕੀਤਾ। ਖੈਰ, ਤੁਸੀਂ ਆਪਦੀ ਸਮਝ ਨਾਲ ਖਰੀਦੋ, ਹਰੇਕ ਬੰਦਾ ਹਰੇਕ ਇਨਸਾਨ ਆਪਦੀ ਚੀਜ਼ ਦੀ ਵਿਸ਼ੇਸ਼ਤਾ ਜ਼ਰੂਰ ਦੱਸਦਾ ਹੈ ਵੀਡੀਓ ਦੇ ਵਿੱਚ।
ਜਗਜੀਤ ਬਾਈ, ਇਹਦੇ ਸੀਮਨ ਜਿਹੜਾ ਲੱਗਾ ਕੋਈ ਡਿਟੇਲ ਹੈ?
ਇਹ ਸ਼ੇਰੇ ਪੰਜਾਬ ਦਾ ਲੱਗਿਆ ਵਾ ਜੀ ਇਹਦੀ।
ਸ਼ੇਰੇ ਪੰਜਾਬ ਦਾ।
ਹਾਂਜੀ।
ਇਹਦਾ ਰੇਟ ਆਪਾਂ ਕੀ ਰੱਖਦੇ ਹੋ ਬਾਈ?
ਰੇਟ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ, ਰੇਟ ਦੋਸਤੋ ਇਹਦਾ ਫੋਨ ਤੇ ਰਹੂਗਾ। ਸ਼ੇਰੇ ਪੰਜਾਬ ਬੁੱਲ ਦਾ ਸੀਮਨ ਲੱਗਾ ਹੈ, ਦੁੱਧ ਉੱਨੀ ਸਾਢੇ ਉੱਨੀ ਕਿਲੋ ਪਿਛਲੇ ਸੂਏ ਦਾ ਹੈ। ਐਤਕੀ ਕਿੰਨਾ ਚੋਹੋਗੇ ਉਹ ਤੁਹਾਡੀ ਸੇਵਾ ਹੈ।
ਬਾਕੀ ਤਿੰਨ ਤਿੰਨ ਸਾਢੇ ਤਿੰਨ ਕਿਲੋ ਦੀ ਗਾੜੀ ਹੈ ਜੀ ਇਹਦੀ।
ਥਣ ਸੋਹਣੇ ਹੈ। ਅੱਛਾ, ਗਾੜੀ ਤਿੰਨ ਸਾਢੇ ਤਿੰਨ ਕਿਲੋ ਦੀ।
ਹਾਂ, ਤਿੰਨ ਸਾਢੇ ਤਿੰਨ ਕਿਲੋ ਦੀ ਗਾੜੀ ਹੈ ਜੀ ਇਹਦੀ।
ਠੀਕ ਹੈ, ਖੁੱਲ ਗਏ ਬਾਈ ਨੂੰ ਤੋਰ ਕੇ ਆਪਾਂ।
ਹਾਂਜੀ ਹਾਂਜੀ।
ਸੋ ਦੋਸਤੋ ਤੋਰ ਕੇ ਤੁਹਾਨੂੰ ਇਹ ਮੱਝ ਦਿਖਾ ਦਿੰਦਾ। ਸੂਣ ਦੀਆਂ ਤਿਆਰੀਆਂ 'ਚ ਹੀ ਹੈ, ਹੋਰ ਇੱਕ ਅੱਧਾ ਦਿਨ ਲੈ ਸਕਦੀ ਹੈ। ਤੇ
ਬਾਕੀ ਪਹਿਲਾਂ ਵਾਲੇ ਸੂਏ 'ਚ ਵੀ ਇਹਦੀਆਂ ਕੱਟੀਆਂ ਹੀ ਆ ਜੀ।
ਅੱਛਾ, ਕੱਟੀਆਂ ਹੀ ਦਿੱਤੀਆਂ ਨੇ।
ਹਾਂ, ਘਰੇ ਹੀ ਖੜੀਆਂ।
ਠੀਕ ਹੈ, ਸੋ ਕੱਟੀਆਂ ਹੀ ਦਿੱਤੀਆਂ ਨੇ ਪਿਛਲੇ ਸੂਏ 'ਚ।
ਹਾਂਜੀ।
ਇਹਦੀ ਕੱਟੀ ਇੱਕ ਦਿਖਾਊਂਗਾ ਵੀ ਬੜੀ ਸੋਹਣੀ ਝੋਟੀ ਹੈ, ਹਜੇ ਸਾਲ ਕੁ ਦੀ ਹੋਈ ਹੈ। ਹਵਾਨਾ ਇਹਦਾ ਹੁਣ ਦਾ ਰੁੱਖ ਤੁਸੀਂ ਦੇਖ ਲਓ, ਹਜੇ ਇਹ ਲਿਆ ਵੀਰੇ ਵਾਪਸ, ਸੂੰਦਿਆਂ ਸੂੰਦਿਆਂ ਪਸ਼ੂ ਭਰਦਾ, ਬਾਕੀ ਤੁਸੀਂ ਕੋਲੋਂ ਆ ਕੇ ਇਹਨੂੰ ਦੇਖ ਲਓਗੇ। ਸੋ ਇਹਦਾ ਥਣ ਹਵਾਨਾ ਇੱਕ ਵਾਰ ਐਵੇਂ ਦੇਖ ਲਓ। ਬਾਕੀ ਜਦੋਂ ਸੂਣ ਲੱਗੂਗੀ ਉਦੋਂ ਬਾਈ ਕਹਿੰਦਾ ਇਹ ਪੂਰਾ ਹੀ ਜੋਸ਼ ਹਵਾਨੇ 'ਚ ਪਾ ਜਾਂਦੀ ਹੈ। ਬਰੀਕ ਚਮੜੀ ਦੀ ਇਹ ਮੱਝ ਹੈ, ਉੱਤੋਂ ਸਕਿਨ ਇਹਦੀ ਬਿਲਕੁਲ ਪਤਲੀ ਹੈ, ਉਹ ਤੁਸੀਂ ਵੀਡੀਓ 'ਚੋਂ ਦੇਖ ਹੀ ਰਹੇ ਹੋ। ਹਵਾਨਾ ਹੁਣ ਕਲੀਅਰ ਦੇਸੀ ਗਿਆ ਜਿੱਦਾਂ ਦਾ ਰੁੱਖ ਹੈ। ਥਣ ਇਹਦੇ ਹੱਥੀਂ ਚੁਆਈ ਵਾਲੇ ਸੋਹਣੇ ਹੈ, ਸਿੰਗ ਵੀ ਇਹਦਾ ਚੰਗਾ। ਸੋ ਚੌਥਾ ਸੂਆ ਸੂੰਦੀ ਮੱਝ ਵਿਕਰੀ ਵਾਸਤੇ ਭਾਈ ਰੂਪੇ ਪਿੰਡ 'ਚ ਆ ਦੋਸਤੋ। ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਤੁਸੀਂ ਵੀਰ ਨਾਲ ਬਣਾ ਸਕਦੇ ਹੋ। ਨੰਬਰ ਜਿਹੜਾ ਇਹਨਾਂ ਦਾ ਸਕਰੀਨ ਉੱਤੇ ਚੱਲੀ ਜਾਂਦਾ ਹੈ, ਇਸ ਨੰਬਰ ਤੇ ਤੁਸੀਂ ਕਾਲ ਕਰਨੀ ਹੈ।
ਲੈ।
ਅੱਜ ਦੀ ਇਸ ਵੀਡੀਓ 'ਚ ਇੱਕ ਹੀ ਨਗ ਵਿਕਰੀ ਵਾਲਾ ਸੀ। ਧੰਨਵਾਦ।